ਸਾਰੇ ਘਰਾਂ ਦੇ ਵਿੱਚੋਂ ਜਨਮ ਲੈ ਕੇ ਆਏ ਹਾਂ, ਪਰ ਅੱਜ ਦਾ ਜਿਹੜਾ ਸਾਡੇ ਵਾਸਤੇ ਹੈ, ਉਹ ਇੱਕ ਬਹੁਤ ਵੱਡੀ ਗੱਲ ਹੈ ਔਰ ਸਿੱਖਿਆ ਲੈਣ ਵਾਸਤੇ ਹੈ, ਕਿਉਂਕਿ ਅਸੀਂ ਦੇਖਦੇ ਹਾਂ, ਸਮਾਜ ਦੇ ਵਿੱਚ ਰਹਿੰਦੇ ਹਾਂ, ਨਗਰਾਂ ਦੇ ਵਿੱਚ ਰਹਿੰਦੇ ਹਾਂ, ਜਦੋਂ ਕੋਈ ਸਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਜਦੋਂ ਅਪਾਰ ਕਿਰਪਾ ਹੁੰਦੀ ਹੈ, ਤਾਂ ਸਾਡੇ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ। ਤਾਂ ਉਦੋਂ ਕੀ ਕਰਦੇ ਹਾਂ ਅਸੀਂ? ਉਦੋਂ ਅਸੀਂ ਕੀ ਕਰਦੇ ਹਾਂ? ਇਹ ਵਿਚਾਰਨ ਵਾਲੀ ਗੱਲ ਹੈ। ਔਰ ਅੱਜ ਦੀ ਜਿਹੜੀ ਗੱਲ ਹੈ, ਸਾਡੇ ਮਹਾਂਪੁਰਸ਼ਾਂ ਨੇ ਕੀਤੀ, ਮਹਾਰਾਜ ਸਿਕੰਦਰ ਗਿਰ ਜੀ ਮਹਾਰਾਜ, ਮਹਾਰਾਜ ਸਾਡੇ ਮਲਕੀਤ ਗਿਰ ਜੀ ਮਹਾਰਾਜ ਜੀ ਨੇ ਕੀਤੀ, ਇਹਦੇ 'ਚ ਤੇ ਤੁਹਾਡੇ 'ਚ ਕੀ ਅੰਤਰ ਹੈ? ਇਹ ਸੋਚਣ ਵਾਲੀ ਗੱਲ ਹੈ। ਅਸੀਂ ਦੇਖਦੇ ਹਾਂ ਬੱਚੇ ਦੇ ਜਨਮ ਦਿਨ ਤੋਂ ਬਾਅਦ ਔਰ ਲੋਹੜੀ ਨੂੰ ਖਾਸ ਕਰਕੇ ਕੀ ਕੀਤਾ ਜਾਂਦਾ ਹੈ? ਅਸੀਂ ਆਪਣੀ ਖੁਸ਼ੀ ਨੂੰ, ਅਸੀਂ ਆਪਣੀ ਖੁਸ਼ੀ ਨੂੰ ਸਾਂਝ ਕਰਨ ਦੇ ਵਾਸਤੇ ਜੀਵਾਂ ਦੀ ਹੱਤਿਆ ਕਰਦੇ ਹਾਂ, ਜੀਵਾਂ ਦੀ ਹੱਤਿਆ ਕਰਦੇ ਹਾਂ ਔਰ ਖੁੱਲ੍ਹ ਕੇ ਬਿਨਾਂ ਕਿਸੇ ਸੰਗ ਤੋਂ ਨਸ਼ੇ ਦਾ ਸੇਵਨ ਕਰਦੇ ਹਾਂ ਖੂਬ ਧੜੱਲੇ ਨਾਲ। ਨਸ਼ੇ ਦੇ ਸੇਵਨ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੀ ਮਾਤਾ ਕੌਣ ਹੈ, ਸਾਡੀ ਭੈਣ ਕੌਣ ਹੈ ਔਰ ਸਾਡੇ ਵੱਡੇ ਥਾਂ ਜਾਂ ਛੋਟੇ ਥਾਂ ਕੌਣ ਲੱਗਦੀ ਹੈ। ਇਹ ਆਪਣੇ ਘਰਾਂ ਦੇ ਵਿੱਚ ਖਾਸ ਕਰਕੇ ਇਹ ਹੁੰਦਾ ਹੈ। ਪਰ ਆਪ ਸਭ ਇੱਥੋਂ ਸਿੱਖਿਆ ਗ੍ਰਹਿਣ ਕਰਨੀ ਹੈ। ਜਦੋਂ ਵੀ ਪ੍ਰਮਾਤਮਾ ਕਿਰਪਾ ਕਰੇ, ਤੁਹਾਡੇ ਘਰਾਂ ਦੇ ਵਿੱਚ ਬੱਚੇ ਦਾ ਜਨਮ ਹੋਵੇ, ਤਾਂ ਇਸੇ ਤਰ੍ਹਾਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਆਪਾਂ ਓਟ ਆਸਰਾ ਲੈਣਾ, ਕਿਉਂਕਿ ਜਦੋਂ ਕੋਈ ਖੁਸ਼ੀ ਹੁੰਦੀ ਹੈ, ਉਦੋਂ ਵੀ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹਾਂ। ਕੋਈ ਪਰਮਾਤਮਾ ਨਾ ਕਰੇ, ਉਮਰ ਭੋਗ ਕੇ ਕੋਈ ਚਲਿਆ ਜਾਂਦਾ ਹੈ, ਤਾਂ ਵੀ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹਾਂ। ਲੈਣਾ ਵੀ ਚਾਹੀਦਾ, ਕਿਉਂਕਿ ਸਾਰਾ ਹੀ ਸੰਸਾਰ, ਕੱਲਾ ਕੱਲਾ ਆਹਲ ਪਿੰਡ ਨਹੀਂ, ਸਾਰਾ ਪੰਜਾਬ ਨਹੀਂ, ਸਾਰਾ ਹਿੰਦੁਸਤਾਨ, ਵਿਦੇਸ਼ਾਂ ਵਿੱਚ ਵੀ ਜਿੱਥੇ ਜਿੱਥੇ ਕਿਤੇ ਆਪਣੇ ਪੰਜਾਬੀ ਹਨ, ਸ੍ਰੀ ਗੁਰੂ ਨਾਨਕ ਨਾਮ ਲੇਵਾ ਬੈਠੇ ਹਨ, ਸਾਰੇ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ
ਸ਼ੇਅਰ ਗੁਰੂ ਕਰ ਦਿਓ ਬਾਈ ਵੀਡੀਓ ਜਿਹੜੇ ਦੇਖੀ ਜਾਂਦੇ ਬੰਦੇ।
ਇਸ ਕਰਕੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ, ਆਪਾਂ ਇਸ ਤਰ੍ਹਾਂ ਦੇ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਇਆ ਕਰੀਏ, ਤਾਂ ਕਿ ਤੁਹਾਨੂੰ ਦੇਖ ਕੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਜੋ ਕੋਈ ਨਸ਼ੇ ਵਾਲੇ ਹੈ, ਉਹ ਵੀ ਦੇਖ ਕੇ ਸਿੱਖਿਆ ਲੈਣ।
ਚੰਗਾ ਕਰਮ ਕਰਨਾ ਬੜਾ ਔਖਾ ਹੈ, ਚੰਗੇ ਕਰਮ ਦੀ ਪਹਿਲ ਕਰਨੀ ਬੜੀ ਔਖੀ ਹੈ। ਮਾੜੇ ਕਰਮ ਤਾਂ ਤੁਹਾਨੂੰ ਰੋਜ਼ ਹੀ ਹੁੰਦੇ ਰਹਿੰਦੇ ਆ। ਚੰਗੇ ਕਰਮ ਕਰਨ ਵਾਸਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਗਏ। ਆਪ ਚੱਲ ਕੇ ਮਹਾਂਪੁਰਸ਼ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੱਤਾ ਔਰ ਆਪ ਪਹਿਲ ਕੀਤੀ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ।
ਸੰਤਾਂ ਵੱਲੋਂ ਬਈ ਸਿੱਖਾਂ ਇਤਿਹਾਸ ਦੀ ਕਥਾ ਸੁਣੋ।
ਸਾਨੂੰ ਸਿੱਖਿਆ ਲੈਣ ਦੀ ਲੋੜ ਹੈ ਸੱਜਣੋ। ਤੁਸੀਂ ਘਰ ਦੇ ਵਿੱਚ ਜਨਮ ਦਿਨ ਮਨਾਉਣਾ ਹੈ, ਭਗਵਾਨ ਕਿਰਪਾ ਕਰਨ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ, ਪਰ ਜਦੋਂ ਵੀ ਬੱਚੇ ਦਾ ਜਨਮ ਦਿਨ ਮਨਾਉਣਾ ਹੈ, ਜਿਵੇਂ ਸਾਡੇ ਮਹਾਂਪੁਰਖਾਂ ਨੇ ਮਨਾਇਆ ਹੈ, ਇਸ ਤਰ੍ਹਾਂ ਦਾ ਮਨਾਉਣਾ। ਕਦੇ ਘਰ ਦੇ ਵਿੱਚ ਕੋਈ ਨਸ਼ੇ ਦਾ ਸੇਵਨ ਨਹੀਂ ਕਰਨਾ ਚਾਹੀਦਾ, ਕਦੇ ਮਦਰਾ ਦਾ ਸੇਵਨ ਨਹੀਂ ਕਰਨਾ ਚਾਹੀਦਾ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਇੱਕ ਬੇਨਤੀ ਕਰਕੇ ਆਪ ਸਭ ਨੂੰ, ਕਿਉਂਕਿ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ। ਅੱਜ ਦਾ ਦਿਨ ਖੁਸ਼ੀ ਵਾਲਾ ਦਿਨ ਹੈ ਸਾਡੇ ਵਿੱਚ। ਸਾਡੇ ਛੋਟਾ ਬੱਚਾ ਕਾਕਾ ਗੁਰਕੀਰਤ ਜੀ ਦਾ ਜਨਮ ਦਿਨ ਆਪਾਂ ਮਨਾ ਰਹੇ ਉਹਨਾਂ ਦੀ ਖੁਸ਼ੀ ਦੇ ਵਿੱਚ। ਸਾਰਿਆਂ ਨੂੰ ਪ੍ਰਮਾਤਮਾ ਕਿਰਪਾ ਕਰਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਦਾਤਾ। ਪਰ ਮੈਂ ਇੱਕ ਬੇਨਤੀ ਕਰਕੇ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ, ਕਿਉਂਕਿ ਆਪ ਜਿੰਨੇ ਵੀ ਇੱਥੇ ਬੈਠੇ ਹੋ, ਜਿੰਨੀ ਵੀ ਸੰਗਤ ਇੱਥੇ ਬੈਠੀ ਹੈ ਔਰ ਜੋ ਤੁਹਾਡੇ ਮਿੱਤਰ ਪਿਆਰੇ ਬੈਠੇ, ਉਹਨਾਂ ਨੂੰ ਵੀ ਦੱਸਿਓ, ਉਹਨਾਂ ਨਾਲ ਵੀ ਗੱਲ ਸਾਂਝੀ ਕਰਿਓ। ਤੁਸੀਂ ਜਪਜੀ ਸਾਹਿਬ ਤੋਂ ਲੈ ਕੇ, ਤੁਸੀਂ ਜਪਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ, ਜਪਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਇੱਕ ਵਾਰ ਨਹੀਂ, ਦੋ ਵਾਰ ਨਹੀਂ, 10 ਵਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕਰੋ, ਦਰਸ਼ਨ ਕਰੋ। ਜੇ ਕਿਸੇ ਨੂੰ ਪੜ੍ਹਨਾ ਨਹੀਂ ਆਉਂਦਾ ਤਾਂ ਚੰਗੇ ਮਹਾਂਪੁਰਸ਼ ਗ੍ਰੰਥੀ ਸਾਹਿਬਾਨਾਂ ਤੋਂ ਪਾਠ ਸ਼ਰਵਣ ਕਰੋ। ਕਾਹਦੇ ਵਾਸਤੇ ਸ਼ਰਵਣ, ਕਾਹਦੇ ਵਾਸਤੇ ਕਰਨਾ ਹੈ, ਇਹ ਗੱਲ ਹੁਣ ਵਿਚਾਰਨਾ। ਆਪ ਜੀ ਨੂੰ ਕਿਤੇ ਵੀ, ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਸੱਜਣੋ, ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਔਰ ਸਮਾਜ ਸਾਡੀਆਂ ਖਾਣ ਪੀਣ ਦੀਆਂ ਵਸਤੂਆਂ, ਰਹਿਣ ਸਹਿਣ ਦੀਆਂ ਵਸਤੂਆਂ ਸਾਨੂੰ ਸਮਾਜ ਦਿੰਦਾ ਹੈ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਕੋਈ ਸਮਾਜ ਨੂੰ ਹੋਕਾ ਦੇਈਏ ਚੌਂਕੀਦਾਰ ਦੇ ਰੂਪ ਦੇ ਵਿੱਚ।
ਆਪ ਸਭ ਜਪਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਅਧਿਐਨ ਕਰੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਉੱਥੇ ਆਪ ਜੀ ਨੂੰ ਇਹ ਸ਼ਬਦ ਕਿਤੇ ਨਹੀਂ ਮਿਲਣੇ, ਭਾਈ ਗੁਰਸਿੱਖੋ, ਤੁਸੀਂ ਮਾਸ ਦਾ ਸੇਵਨ ਕਰਿਆ ਕਰੋ, ਭਾਈ ਗੁਰਸਿੱਖੋ, ਤੁਸੀਂ ਮਦਰਾ ਦਾ ਸੇਵਨ ਕਰਿਆ ਕਰੋ। ਇਹ ਆਪ ਜੀ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਸ਼ਬਦ ਨਹੀਂ ਮਿਲਣੇ। ਇੱਕ ਪਾਸੇ ਅਸੀਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹਨ, ਪਰ ਅੱਜ ਦੁੱਖ ਦੀ ਗੱਲ ਇਹ ਹੁੰਦੀ ਹੈ, ਅਸੀਂ ਗੁਰੂ ਮੰਨਦੇ ਹਾਂ ਪਰ ਗੁਰੂ ਦੀ ਗੱਲ ਨਹੀਂ ਮੰਨਦੇ। ਗੁਰੂ ਮੰਨਦੇ ਹਾਂ, ਗੁਰੂ ਦੀ ਗੱਲ ਨਹੀਂ ਮੰਨਦੇ। ਜਦੋਂ ਅਸੀਂ ਗੁਰੂ ਦੀ ਗੱਲ ਮੰਨ ਲਈ ਤਾਂ ਆਉਣਾ ਜਾਣਾ ਸਾਡਾ ਸਫਲ ਹੈ। ਲੋਕ ਸੁਖੀਏ ਪਰਲੋਕ ਸੁਹੇਲੇ। ਅੱਜ ਬੜੀ ਖੁਸ਼ੀ ਹੈ ਆਪਾਂ ਸਾਰਿਆਂ ਨੂੰ, ਪਰਮਾਤਮਾ ਕਿਰਪਾ ਕਰਨ, ਆਪ ਸਭ ਦੇ ਘਰਾਂ ਦੇ ਵਿੱਚ ਵੀ ਖੁਸ਼ੀਆਂ ਹੋਣ। ਮੈਂ ਆਪ ਨੂੰ ਦੁਬਾਰਾ ਫੇਰ ਇਹੀ ਬੇਨਤੀ ਕਰਦਾ, ਜਦੋਂ ਵੀ ਬੱਚੇ ਦਾ ਜਨਮ ਦਿਨ ਮਨਾਉਣਾ ਹੈ, ਇਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਆਪਾਂ ਮਨਾਉਣਾ ਹੈ, ਤਾਂ ਜੋ ਆਪਣਾ ਜੀਵਨ ਜਿਹਦੇ ਵਾਸਤੇ ਆਪਾਂ ਮਨਾਉਣਾ ਖਰਚਾ ਕਰ ਦਿੰਦੇ ਆ। ਬਾਣੀ ਕਹਿੰਦੀ ਹੈ, 68 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਤੁਸੀਂ 68 ਤੀਰਥਾਂ ਤੇ ਇਸ਼ਨਾਨ ਕਰ ਆਓ, ਜਿੱਥੇ ਤੁਹਾਡਾ ਚਿੱਤ ਮੰਨਦਾ ਇਸ਼ਨਾਨ ਕਰ ਲਓ, ਜਿੰਨੇ ਪੁੰਨ ਧਰਮ ਹੈ ਕਰ ਲਓ, ਪਰ ਜੇ ਤੁਸੀਂ ਇੱਕ ਜੀਵ ਦੇ ਉੱਪਰ ਦਇਆ ਨਹੀਂ ਕਰਦੇ ਨਾ, ਸਭ ਬੇਕਾਰ ਹੈ। ਇੱਕ ਜੀਵ ਦੇ ਉੱਪਰ ਦਇਆ ਕਰੋ, ਉਹ ਸਾਰੀ ਤੁਹਾਡੀ ਪ੍ਰਵਾਨ ਹੈ। ਮੈਂ ਨਹੀਂ ਕਹਿ ਰਿਹਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਪ੍ਰਗਟ ਗੁਰਾਂ ਕੀ ਦੇਹ। ਪ੍ਰਗਟ ਗੁਰਾਂ ਦੀ ਦੇਹ ਹੈ। ਅਸੀਂ ਪਰ ਆਪਾਂ ਨੂੰ ਡਰ ਵੀ ਚਾਹੀਦਾ, ਡਰ ਮੰਨਦੇ ਨਹੀਂ ਅਸੀਂ। ਜਿੰਨਾ ਚਿਰ ਡਰ ਨਹੀਂ ਮੰਨਦੇ, ਦਿਲੋਂ ਨਹੀਂ ਮੰਨਦੇ ਗੱਲ ਨੂੰ, ਓਨਾ ਚਿਰ ਸਾਡਾ ਆਉਣਾ ਜਾਣਾ ਬੇਕਾਰ ਹੈ। ਮੈਂ ਸਾਡੇ ਮਹਾਂਪੁਰਸ਼ਾਂ ਨੂੰ, ਮਹਾਰਾਜ ਸ੍ਰੀ ਮਲਕੀਤ ਗਿਰ ਜੀ ਮਹਾਰਾਜ ਜੀਆਂ ਨੂੰ ਔਰ ਸਾਡੇ ਸਿਕੰਦਰ ਗਿਰ ਜੀ ਮਹਾਰਾਜ ਜੀਆਂ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ। ਭਗਵਾਨ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗਣੀ, ਸਾਡਾ ਬੱਚਾ ਗੁਰਕੀਰਤ ਮਾਤਾ ਪਿਤਾ ਦਾ ਆਗਿਆਕਾਰੀ ਹੋਵੇ, ਗੁਰਸਿੱਖ ਜੀਵਨ ਬਤੀਤ ਕਰੇ, ਇਲਾਕੇ ਦੀ, ਨਗਰ ਦੀ, ਸਾਰੇ ਹਿੰਦੁਸਤਾਨ ਦੀ ਸ਼ਾਨ ਬਣੇ। ਭਗਵਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ। ਮੈਂ ਨਹੀਂ ਕਹਿੰਦਾ, ਆਪਣੀ ਬਾਣੀ ਨੂੰ ਵਿਰਾਮ ਦਿੰਦੇ ਹਾਂ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਮਹਾਰਾਜ ਸ਼ੰਕਰਾਚਾਰੀਆ ਮਹਾਰਾਜ ਕੀ ਜੈ, ਭਗਵਾਨ ਦੱਤਾਤਰੇय ਮਹਾਰਾਜ ਕੀ ਜੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਜੈ। ਮੈਂ ਹੁਣ ਦੋ ਬਾਬਿਆਂ ਨੂੰ ਬੇਨਤੀ ਕਰੂੰਗਾ।